ਆਪਾਂ ਗੱਲ ਕਰਾਂਗੇ ਨਾਗਾਲੈਂਡ ਸਟੇਟ ਡੀਅਰ ਪੂਜਾ ਬੰਪਰ ਬਾਰੇ। ਇਹਦਾ ਜਿਹੜਾ ਡਰਾਅ ਨਿਕਲਣ ਜਾ ਰਿਹਾ, ਉਹ 11 ਅਕਤੂਬਰ ਨੂੰ ਨਿਕਲਣ ਜਾ ਰਿਹਾ ਤੇ 500 ਰੁਪਏ ਦੀ ਇੱਕ ਟਿਕਟ ਆ ਤੇ ਰਾਤ 8 ਵਜੇ ਡਰਾਅ ਨਿਕਲਣਾ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ ਤੇ ਤੁਸੀਂ ਲੋਟਰੀ ਖਰੀਦਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਜਿਹੜਾ ਆ, ਉਹ 3 ਕਰੋੜ ਦਾ ਕੱਢਿਆ ਜਾਣਾ, ਗਰੰਟੀ ਟੂ ਪਬਲਿਕ ਆ। ਹੁਣ ਇਹਦੇ ਵਿੱਚ ਜਿਹੜੀ ਆ 6 ਲੱਖ ਦੀ ਸਕੀਮ ਆ, 6 ਲੱਖ ਵਿੱਚੋਂ ਚਾਹੇ 20,000 ਟਿਕਟ ਵਿਕੇ, ਚਾਹੇ ਵਿਕੇ 1 ਲੱਖ, ਪਹਿਲਾ ਪ੍ਰਾਈਜ਼ ਜਿਹੜਾ ਆ ਉਹ ਗਰੰਟਡ ਹੋਣਾ, ਵਿਕਿਆ ਹੋਈਆਂ ਟਿਕਟਾਂ 'ਚ ਹੋਣਾ, ਯਾਨੀ ਕਿ ਜਿੰਨੀ ਸਰਕਾਰ ਦੀ ਸੇਲ ਹੋਈ ਉਹਦੇ ਵਿੱਚੋਂ ਇਨਾਮ ਕੱਢਿਆ ਜਾਣਾ, ਪਹਿਲਾ ਪ੍ਰਾਈਜ਼। ਦੂਸਰਾ ਇਨਾਮ ਹੋਣਾ ਜੀ 1 ਕਰੋੜ ਦਾ, ਇਹ ਇੱਕ ਪ੍ਰਾਈਜ਼ ਕੱਢਿਆ ਜਾਣਾ। ਤੀਸਰਾ ਇਨਾਮ ਹੈਗਾ ਜੀ 50 ਲੱਖ ਦਾ, ਇਹ ਵੀ ਇੱਕ ਪ੍ਰਾਈਜ਼ ਕੱਢਿਆ ਜਾਣਾ। ਚੌਥਾ ਇਨਾਮ ਹੋਣਾ ਜੀ 9000 ਰੁਪਏ ਦਾ, ਇਹ 600 ਪ੍ਰਾਈਜ਼ ਆ। ਤੇ ਪੰਜਵਾਂ ਇਨਾਮ 7000 ਦਾ, ਇਹ ਵੀ 600 ਪ੍ਰਾਈਜ਼ ਆ। ਤੇ ਛੇਵਾਂ ਇਨਾਮ 3000 ਦਾ ਹੋਣਾ, ਇਹ ਵੀ 600 ਪ੍ਰਾਈਜ਼ ਨਿਕਲਣਾ। ਤੇ ਸੱਤਵਾਂ ਪ੍ਰਾਈਜ਼ ਹੋਣਾ ਜੀ 1000 ਦਾ, ਇਹ 30,000 ਪ੍ਰਾਈਜ਼ ਨਿਕਲਣੇ ਆ। ਤੇ ਟੋਟਲ ਜਿਹੜੀ ਸਕੀਮ ਹੈ, ਟਿਕਟਾਂ ਛਪੀਆਂ, ਉਹ 6 ਲੱਖ ਆ। ਦੋ ਸੀਰੀਜ਼ਾਂ ਹੋਣੀਆਂ ਇਹਦੇ ਵਿੱਚ, A ਔਰ B। 3 lakh A 'ਚ ਆ ਤੇ 3 ਲੱਖ B 'ਚ ਆ। ਪਹਿਲਾ ਪ੍ਰਾਈਜ਼ A 'ਚ ਵੀ ਆ ਸਕਦਾ, B 'ਚ ਵੀ ਆ ਸਕਦਾ। ਤੁਸੀਂ ਦੋਨੇ ਸੀਰੀਜ਼ਾਂ ਲਿਓ, A ਔਰ B। ਇਹਦਾ ਫਾਇਦਾ ਇਹ ਆ, ਦੂਸਰਾ ਇਨਾਮ 1 ਕਰੋੜ ਦਾ, ਤੀਸਰਾ 50 ਲੱਖ ਦਾ, ਇਹ ਕਿਤੇ ਨਾ ਕਿਤੇ ਆ ਸਕਦੇ, A 'ਚ ਵੀ ਆ ਸਕਦਾ, B 'ਚ ਵੀ ਆ ਸਕਦਾ। ਜੇ ਤੁਹਾਡੇ ਕੋਲ ਸੇਮ ਨੰਬਰ ਦੀਆਂ ਟਿਕਟ ਹੋਈਆਂ, A ਔਰ B series ਹੋਈ, ਤਾਂ ਤੁਹਾਡੇ ਜਿਹੜੇ ਪਹਿਲੇ ਤਿੰਨ ਪ੍ਰਾਈਜ਼ ਉਹ ਮੈਚ ਨਹੀਂ ਹੋਣਗੇ ਤੇ ਬਾਕੀ ਜਿਹੜੇ ਆ ਪ੍ਰਾਈਜ਼ ਡਬਲ ਮਿਲਣੇ ਆ। ਉੱਥੇ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਪਹਿਲਾ, ਦੂਜਾ, ਤੀਜਾ ਪ੍ਰਾਈਜ਼ ਇੱਥੇ ਸੀਰੀਜ਼ ਨਾਲ ਲਾਉਣਾ ਆ, ਛੇ ਅੱਖਰ ਮੈਚ ਕਰਨੇ ਆ। ਤੇ ਬਾਕੀ ਜਿਹੜੇ ਛੋਟੇ ਪ੍ਰਾਈਜ਼ ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਇੱਥੇ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਇਹ ਪੂਜਾ ਬੰਪਰ ਆ ਨਾਗਾਲੈਂਡ ਸਟੇਟ ਦਾ। ਜੇ ਤੁਸੀਂ ਟਿਕਟ ਖਰੀਦਣੀ ਆ ਤਾਂ ਤੁਹਾਨੂੰ ਮੈਂ ਨੰਬਰ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ ਤਾਂ ਤੁਹਾਡੇ ਬਾਈ ਪੋਸਟ ਤੁਹਾਡੇ ਘਰ ਟਿਕਟ ਪਹੁੰਚ ਜਾਣੀ ਆ। ਤੇ 11 ਅਕਤੂਬਰ ਨੂੰ ਡਰਾਅ ਇਹਦਾ। 500 ਰੁਪਏ ਦੀ ਟਿਕਟ ਹੈ, ਪਹਿਲਾ ਪ੍ਰਾਈਜ਼ 3 ਕਰੋੜ, ਕੋਈ ਨਾ ਕੋਈ ਵਿਨਰ ਬਣਨਾ ਹੀ ਬਣਨਾ ਹੈ 3 ਕਰੋੜ ਦਾ ਪ੍ਰਾਈਜ਼ ਦਾ। ਤੇ ਬਾਕੀ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ।